ਬਠਿੰਡਾ ਦੀ ਪੁਲਿਸ ਲਾਈਨ ਦੇ ਵਿੱਚ ਬਣਾਈ ਗਈ ਨਵੀਂ ਬਿਲਡਿੰਗ ਦਾ ਦੌਰਾ ਕਰਨ ਦੇ ਲਈ Punjab ਪੁਲਿਸ ਦੇ ਏਡੀਜੀਪੀ ਸੰਜੀਵ ਕਾਲੜਾ ਪਹੁੰਚੇ, ਜਿਨ੍ਹਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੰਜਵੀਂ ਕਮਾਂਡੋ ਬਟਾਲੀਅਨ ਜ਼ਿਲ੍ਹਾ ਹੈੱਡਕੁਆਰਟਰ, ਜੋ ਕਿ ਅੱਜ ਦੀ ਤਾਰੀਖ ਦੇ ਵਿੱਚ ਪਟਿਆਲਾ ਦੇ ਵਿੱਚ ਹੈ, ਇਹ ਬਿਲਡਿੰਗ ਉਸੇ ਪਰਪਸ ਦੇ ਲਈ ਬਣਾਈ ਗਈ ਹੈ, ਉਸ ਨੂੰ ਇੱਥੇ ਸ਼ਿਫਟ ਕੀਤਾ ਜਾ ਰਿਹਾ ਹੈ। ਇਹ ਏਰੀਆ ਮਲਵੇ ਦਾ ਕੋਰ ਏਰੀਆ ਹੈ। ਅੱਜ ਉਹਨਾਂ ਦੇ ਵੱਲੋਂ ਇਸ ਲਈ ਦੌਰਾ ਕੀਤਾ ਗਿਆ ਹੈ ਤਾਂ ਕਿ ਇਸ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕਮੀ ਹੋਣ ਤੇ ਉਸ ਨੂੰ ਦੂਰ ਕੀਤਾ ਜਾ ਸਕੇ।
ਪੰਜਵੀਂ ਕਮਾਂਡੋ ਬਟਾਲੀਅਨ, ਜਿਹਦਾ ਹੈੱਡਕੁਆਟਰ ਅੱਜ ਦੀ ਡੇਟ ਵਿੱਚ ਬਹਾਦੁਰਗੜ੍ਹ ਪਟਿਆਲਾ ਹੈ, ਉਸ ਨੂੰ ਇੱਥੇ ਸ਼ਿਫਟ ਕੀਤਾ ਜਾ ਰਿਹਾ ਹੈ। ਅੱਜ ਮੇਰੇ ਇੱਥੇ ਆਉਣ ਦਾ ਪਰਪਸ ਇਹ ਹੈ ਕਿ ਇਹ ਬਿਲਡਿੰਗ ਉਸ ਪਰਪਸ ਲਈ ਅਲਾਟ ਕੀਤੀ ਗਈ ਹੈ। ਇਸ ਬਿਲਡਿੰਗ ਵਿੱਚ ਹੋਰ ਕੀ ਹੋਣ ਵਾਲਾ ਹੈ, ਤਾਂ ਕਿ ਉਹ ਬਟਾਲੀਅਨ ਹੈੱਡਕੁਆਟਰ ਇੱਥੇ ਸ਼ਿਫਟ ਕੀਤਾ ਜਾ ਸਕੇ।
ਕੀ ਕੀ ਫੈਸਿਲਿਟੀ?
ਇਸ ਏਰੀਆ ਦੇ ਵਿੱਚ ਮਾਨਸਾ ਦਾ ਇੱਕ ਅ, ਮਾਲਵੇ ਦਾ ਕੋਰ ਏਰੀਆ ਹੈ, ਜਿਹਦੇ ਵਿੱਚ ਕਿ ਆਰਮਡ ਵਿੰਗ ਦੀ ਕੋਈ ਬਟਾਲੀਅਨ ਨਹੀਂ ਹੈ। ਇਸੇ ਕਰਕੇ ਇੱਕ ਬਟਾਲੀਅਨ ਨੂੰ ਇੱਥੇ ਸ਼ਿਫਟ ਕੀਤਾ। Thank you so
Bathinda ਤੋਂ ਕੈਮਰਾਮੈਨ ਸ਼੍ਰੀਕਾਂਤ ਦੇ ਨਾਲ ਜੁਗਨੂ ਸ਼ਰਮਾ ਦੀ report, Jagat Sewak web T V.
Audio Jungle.